ਮੈਨੂੰ ਕੋਈ ਮੈਸੇਜ ਨਹੀਂ ਲੱਗਾ, ਮੈਂ ਤਾਂ ਹੀ ਉੱਪਰ ਜਾ ਰਿਹਾ। ਸਪੀਕਰ ਸਾਹਿਬ ਨੂੰ ਮੈਂ ਤੁਸੀਂ ਕਾਲ ਕੀਤੀ, ਮੈਨੂੰ ਗਿਆਰਾਂ ਵਜੇ ਦਾ ਸਮੇਂ ਦਿੱਤਾ ਸੀ ਇਹਨਾਂ ਨੇ, ਜਿਹੜਾ ਮੈਨੂੰ ਇਹਨਾਂ ਦਾ ਨੋਟਿਸ ਆਇਆ ਕੁਝ, ਮੈਨੂੰ ਗਿਆਰਾਂ ਵਜੇ ਬੁਲਾਇਆ ਸੀ।
ਹੂੰ ਹਾਂ ਹਾਂ ਫਿਰ ਤੁਸੀਂ ਤੁਸੀਂ ਆਪਦਾ ਵਾਪਸ ਲੈ ਲਿਆ ਸੀ ਜੀ ਇਹਦਾ ਅ, ਅਸਤੀਫਾ ਜਿਹੜਾ?
ਅੰਗੁਰਾਲ ਸਾਹਿਬ, ਪਹਿਲਾਂ ਤੁਸੀਂ
ਮੈਂ ਜਿਹੜਾ ਅਸਤੀਫਾ ਦਿੱਤਾ ਸੀ, ਮੈਂ ਉਹ ਉਣਾਸੀ ਡੇ ਪਹਿਲੇ ਦਿੱਤਾ ਸੀ ਕਿ ਜਿੱਦਾਂ ਹਿਮਾਚਲ ਦੇ ਇਲੈਕਸ਼ਨ ਵਿਧਾਨ ਸਭਾ ਦੇ ਨਾਲ ਹੋਏ ਆ, ਉਦਾਂ ਹੀ ਲੋਕ ਸਭਾ ਦੇ ਇਲੈਕਸ਼ਨ ਨਾਲ ਹੋਣ, ਕਿ ਪੰਜਾਬ ਦਾ ਜਿਹੜਾ ਖਜ਼ਾਨਾ ਹੈ ਉਹਦਾ ਜਿਹੜਾ ਬੋਝ ਆ ਘਟੇ।
ਹੂੰ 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 ਹੂੰ
ਪਰ ਸਪੀਕਰ ਸਾਹਿਬ ਵੱਲੋਂ ਜਿਹੜਾ ਮੇਰਾ ਅਸਤੀਫਾ ਹੈ ਉਹ ਨਹੀਂ ਮਨਜ਼ੂਰ ਕੀਤਾ ਇਲੈਕਸ਼ਨ ਦੇ ਵਿੱਚ। ਅੱਜ ਫਸਟ ਵਰਕਿੰਗ ਡੇ ਹੈ, ਅੱਜ ਫਸਟ ਵਰਕਿੰਗ ਡੇ ਇਲੈਕਸ਼ਨ ਤੋਂ ਬਾਅਦ, ਤੇ ਮੈਨੂੰ ਅੱਜ ਬੁਲਾਇਆ ਗਿਆ।
ਤੁਹਾਨੂੰ ਥੋ- ਹੂੰ ਹੂੰ ਹੂੰ
ਇਸ ਕਰਕੇ ਲੋਕਤੰਤਰ ਦੇ ਵਿੱਚ ਇਹ ਇਹ ਆਪਣੀ ਚਲਾ ਸਕਦੇ ਆ, ਡੈਮੋਕ੍ਰੇਸੀ ਦੇ ਵਿੱਚ ਹੈ। ਤੇ ਮੈਨੂੰ ਵੀ, ਕਿਉਂਕਿ ਮੈਨੂੰ ਜਿਹੜੀ ਵੋਟਾਂ ਮੇਰੇ ਲੋਕਾਂ ਨੇ ਪਾਈਆਂ ਸੀ, ਜਿਹੜੇ ਲੋਕ ਮੇਰੇ ਕੋਲ ਮੇਰੇ ਹਲਕੇ ਜਲੰਧਰ ਦੇ ਜਿਹੜੇ, ਉਹ ਕਹਿੰਦੇ ਸੀ ਕਿਸੇ ਪਾਰਟੀ ਨੂੰ ਵੋਟ ਨਹੀਂ ਪਾਈ, ਅਸੀਂ ਤੈਨੂੰ ਵੋਟ ਪਾਈ ਸੀ।
ਹੂੰ ਹੂੰ
ਇਸ ਕਰਕੇ ਮੈਂ ਉਹਨਾਂ ਦੇ ਲਈ, ਜਲੰਧਰ ਦੀ ਤਰੱਕੀ ਦੇ ਲਈ ਜਿਹੜਾ ਅਸਤੀਫਾ ਹੈ ਉਹ ਮੈਂ ਵਾਪਸ ਲੈ ਲਿਆ।
ਪਰ ਤੁਸੀਂ ਜੇ ਵੀ ਕਹੀਏ BJP ਦਾ ਸਾਰਾ ਤੁਸੀਂ ਹਟਾਤੀਆਂ ਫੋਟੋਆਂ ਹਟਾਤੀਆਂ BJP ਨੂੰ ਲੈ ਕੇ ਕਿ ਮੋਦੀ ਦਾ ਪਰਿਵਾਰ ਉਹ ਹਟਾਤਾ ਹੈ ਸਾਰਾ।
ਅੰਗੁਰਾਲ ਜੀ ਅੰਗੁਰਾਲ ਜੀ ਤੁਸੀਂ ਤੁਸੀਂ ਆਪਣਾ
ਇਹ ਸਿਰਫ ਤੇ ਸਿਰਫ ਅੱਜ ਦੀ ਡੇਟ ਦੇ ਉੱਤੇ ਮੈਂ ਸਿਰਫ ਅਸਤੀਫੇ ਤੇ ਹੀ ਬੋਲਾਂਗਾ, ਮੇਰਾ ਕੋਈ ਹੋਰ ਕੋਈ ਕਮੈਂਟ ਨਹੀਂ ਹੈ।
ਹੂੰ ਹੂੰ
ਇਹ ਇਸ ਕਰਕੇ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੇ ਮੁਤਾਬਿਕ ਅਗਰ ਇਹ ਲੋਕ ਮੇਰੇ ਨਾਲ ਕੋਈ ਗਲਤ ਕਰਨਗੇ, ਉਹਦਾ ਜਵਾਬ ਮੈਂ ਹਾਈ ਕੋਰਟ 'ਚ ਜਾਵਾਂਗਾ, ਸੁਪਰੀਮ ਕੋਰਟ 'ਚ
ਹੂੰ
ਸਰ, ਤੁਸੀਂ ਇਸ ਵੇਲੇ BJP 'ਚ ਹੋ ਜਾਂ ਨਹੀਂ ਹੋ?
ਜਾਵਾਂਗਾ। ਮੈਂ ਸਿਰਫ ਤੇ ਅਸਤੀਫੇ ਨੂੰ ਜਿਹੜੀ ਵਾਪਸ ਲੈਣ ਦੇ ਲਈ ਆਇਆ, ਕੋਈ
ਚਲੋ ਅਸਤੀਫੇ ਨੂੰ ਅਸਤੀ
ਅਸਤੀਫੇ ਦੀ ਗੱਲ
ਪਾਰਟੀ
ਅਸਤੀਫੇ ਨੂੰ
ਕਰੀਏ।
ਵਾਈਜ਼ ਤੇ ਗੱਲ ਕਰਨ ਨਹੀਂ ਆਇਆ।
ਅਸਤੀਫੇ ਨੂੰ ਲੈ ਕੇ ਇਸ ਕਰਕੇ ਤੁਸੀਂ ਕਹਿ ਰਹੇ ਹੋ ਵੀ ਵਾਪਸ ਲੈ ਲਿਆ ਅ, ਅ, ਲੈ ਲਿਆ ਮੈਨੇ, ਕਿਉਂਕਿ ਤੁਹਾਨੂੰ ਆਏ ਸੀ ਵੀ ਪਹਿਲਾਂ ਚੋਣ ਬਾਈ ਇਲੈਕਸ਼ਨ ਨਾਲ ਹੋ ਜਾਣਾ।
ਇਹਨਾਂ ਨੂੰ ਮੈਂ ਜਿਹੜਾ ਅਸਤੀਫਾ ਦਿੱਤਾ ਸੀ ਇਸ ਕਰਕੇ ਦਿੱਤਾ ਸੀ, ਜਿਹੜਾ ਇਲੈਕਸ਼ਨ ਹੈ ਮੇਰੇ ਉਹ ਲੋਕ ਸਭਾ ਇਲੈਕਸ਼ਨ ਦੇ ਨਾਲ ਕਰਾਏ ਜਾਣ, ਜਿੱਦਾਂ ਹਿਮਾਚਲ ਦੇ ਵਿੱਚ ਜਿਹੜੇ ਕੱਲ ਜਿਹੜੀ ਇੱਕ ਤਰੀਕ ਨੂੰ ਨਾਲ ਲੋਕ ਸਭਾ ਦੀ VOTING ਹੋਈ ਹੈ, ਨਾਲ ਹੀ ਵਿਧਾਨ ਸਭਾ ਦੀ VOTING ਹੋਈ ਹੈ।
ਹੂੰ ਹੂੰ ਹੂੰ
ਇਹਨਾਂ ਨੇ ਮੇਰਾ ਜਿਹੜਾ ਅਸਤੀਫਾ ਹੈ ਉਣਾਸੀ ਡੇ ਤੱਕ ਮੈਨੂੰ ਕੋਈ ਪੁੱਛਿਆ ਨਹੀਂ।
ਹੂੰ
ਮੈਨੂੰ ਕੁਛ ਅੱਜ ਤੋਂ ਸੱਤ ਅੱਠ ਦਿਨ ਪਹਿਲੇ ਇੱਕ ਨੋਟਿਸ ਮੇਰੇ ਘਰ ਪਹੁੰਚਦਾ, ਉਸ ਨੋਟਿਸ ਦੇ ਵਿੱਚ ਲਿਖਿਆ ਕਿ ਤਿੰਨ ਤਰੀਕ ਸਵੇਰੇ ਗਿਆਰਾਂ ਵਜੇ ਸਪੀਕਰ ਸਾਹਿਬ ਦੇ ਕੋਲ ਪੇਸ਼ ਕੀਤਾ ਜਾਵੇ।
ਹੂੰ ਹੂੰ ਠੀਕ ਹੈ, ਮਿਲਿਓ ਜੀ ਤੁਸੀਂ ਫਿਰ। ਹਾਂ
ਜਿਸ ਕਰਕੇ ਮੈਂ ਜਾ ਰਿਹਾ, ਜੇ ਸਪੀਕਰ ਸਾਹਿਬ ਨਹੀਂ ਹੈ ਮੈਂ ਆਪਣੀ ਹਾਜ਼ਰੀ ਲਗਾਵਾਂਗਾ।
ਹਾਂ ਹਾਂ
ਔਰ ਤੋਂ ਇਲਾਵਾ ਜੇ ਇਦਾਂ ਮੈਨੂੰ ਕੋਈ ਖਰਾਬ ਕਰੇਗਾ ਤੇ ਮੈਂ ਹਾਈ ਕੋਰਟ ਵੀ ਜਾਵਾਂਗਾ, ਸੁਪਰੀਮ ਕੋਰਟ ਵੀ ਜਾਵਾਂਗਾ। ਮੈਨੂੰ ਕੋਈ ਮੈਸੇਜ ਨਹੀਂ ਲੱਗਾ, ਮੈਂ ਤਾਂ ਹੀ ਉੱਪਰ ਜਾ ਰਿਹਾ।
ਹਾਂ
ਸਪੀਕਰ ਸਾਹਿਬ ਨੂੰ ਮੈਂ ਤੁਸੀਂ ਕਾਲ ਕੀਤੀ, ਮੈਨੂੰ ਗਿਆਰਾਂ ਵਜੇ ਦਾ ਸਮੇਂ ਦਿੱਤਾ ਸੀ ਇਹਨਾਂ ਨੇ, ਜਿਹੜਾ ਮੈਨੂੰ ਇਹਨਾਂ ਦਾ ਨੋਟਿਸ ਆਇਆ ਕੁਝ, ਮੈਨੂੰ ਗਿਆਰਾਂ ਵਜੇ ਬੁਲਾਇਆ ਸੀ।
ਹੂੰ ਹਾਂ ਹਾਂ ਫਿਰ ਤੁਸੀਂ ਤੁਸੀਂ ਆਪਦਾ ਵਾਪਸ ਲੈ ਲਿਆ ਸੀ ਜੀ ਇਹਦਾ ਅ, ਅਸਤੀਫਾ ਜਿਹੜਾ?
ਅੰਗੁਰਾਲ ਸਾਹਿਬ, ਪਹਿਲਾਂ ਤੁਸੀਂ
ਮੈਂ ਜਿਹੜਾ ਅਸਤੀਫਾ ਦਿੱਤਾ ਸੀ, ਮੈਂ ਉਹ ਉਣਾਸੀ ਡੇ ਪਹਿਲੇ ਦਿੱਤਾ ਸੀ ਕਿ ਜਿੱਦਾਂ ਹਿਮਾਚਲ ਦੇ ਇਲੈਕਸ਼ਨ ਵਿਧਾਨ ਸਭਾ ਦੇ ਨਾਲ ਹੋਏ ਆ, ਉਦਾਂ ਹੀ ਲੋਕ ਸਭਾ ਦੇ ਇਲੈਕਸ਼ਨ ਨਾਲ ਹੋਣ, ਕਿ ਪੰਜਾਬ ਦਾ ਜਿਹੜਾ ਖਜ਼ਾਨਾ ਹੈ ਉਹਦਾ ਜਿਹੜਾ ਬੋਝ ਆ ਘਟੇ।
ਹੂੰ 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 ਹੂੰ
ਪਰ ਸਪੀਕਰ ਸਾਹਿਬ ਵੱਲੋਂ ਜਿਹੜਾ ਮੇਰਾ ਅਸਤੀਫਾ ਹੈ ਉਹ ਨਹੀਂ ਮਨਜ਼ੂਰ ਕੀਤਾ ਇਲੈਕਸ਼ਨ ਦੇ ਵਿੱਚ। ਅੱਜ ਫਸਟ ਵਰਕਿੰਗ ਡੇ ਹੈ, ਅੱਜ ਫਸਟ ਵਰਕਿੰਗ ਡੇ ਇਲੈਕਸ਼ਨ ਤੋਂ ਬਾਅਦ, ਤੇ ਮੈਨੂੰ ਅੱਜ ਬੁਲਾਇਆ ਗਿਆ।
ਤੁਹਾਨੂੰ ਥੋ- ਹੂੰ ਹੂੰ ਹੂੰ
ਇਸ ਕਰਕੇ ਲੋਕਤੰਤਰ ਦੇ ਵਿੱਚ ਇਹ ਇਹ ਆਪਣੀ ਚਲਾ ਸਕਦੇ ਆ, ਡੈਮੋਕ੍ਰੇਸੀ ਦੇ ਵਿੱਚ ਹੈ। ਤੇ ਮੈਨੂੰ ਵੀ, ਕਿਉਂਕਿ ਮੈਨੂੰ ਜਿਹੜੀ ਵੋਟਾਂ ਮੇਰੇ ਲੋਕਾਂ ਨੇ ਪਾਈਆਂ ਸੀ, ਜਿਹੜੇ ਲੋਕ ਮੇਰੇ ਕੋਲ ਮੇਰੇ ਹਲਕੇ ਜਲੰਧਰ ਦੇ ਜਿਹੜੇ, ਉਹ ਕਹਿੰਦੇ ਸੀ ਕਿਸੇ ਪਾਰਟੀ ਨੂੰ ਵੋਟ ਨਹੀਂ ਪਾਈ, ਅਸੀਂ ਤੈਨੂੰ ਵੋਟ ਪਾਈ ਸੀ।
ਹੂੰ ਹੂੰ
ਇਸ ਕਰਕੇ ਮੈਂ ਉਹਨਾਂ ਦੇ ਲਈ, ਜਲੰਧਰ ਦੀ ਤਰੱਕੀ ਦੇ ਲਈ ਜਿਹੜਾ ਅਸਤੀਫਾ ਹੈ ਉਹ ਮੈਂ ਵਾਪਸ ਲੈ ਲਿਆ।
ਪਰ ਤੁਸੀਂ ਜੇ ਵੀ ਕਹੀਏ BJP ਦਾ ਸਾਰਾ ਤੁਸੀਂ ਹਟਾਤੀਆਂ ਫੋਟੋਆਂ ਹਟਾਤੀਆਂ BJP ਨੂੰ ਲੈ ਕੇ ਕਿ ਮੋਦੀ ਦਾ ਪਰਿਵਾਰ ਉਹ ਹਟਾਤਾ ਹੈ ਸਾਰਾ।
ਅੰਗੁਰਾਲ ਜੀ ਅੰਗੁਰਾਲ ਜੀ ਤੁਸੀਂ ਤੁਸੀਂ ਆਪਣਾ।
ਇਹ ਸਿਰਫ ਤੇ ਸਿਰਫ ਅੱਜ ਦੀ ਡੇਟ ਦੇ ਉੱਤੇ ਮੈਂ ਸਿਰਫ ਅਸਤੀਫੇ ਤੇ ਹੀ ਬੋਲਾਂਗਾ, ਮੇਰਾ ਕੋਈ ਹੋਰ ਕੋਈ ਕਮੈਂਟ ਨਹੀਂ ਹੈ ਇਹ। ਇਸ ਕਰਕੇ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੇ ਮੁਤਾਬਿਕ ਅਗਰ ਇਹ ਲੋਕ ਮੇਰੇ ਨਾਲ ਕੋਈ ਗਲਤ ਕਰਨਗੇ, ਉਹਦਾ ਜਵਾਬ ਮੈਂ ਹਾਈ ਕੋਰਟ 'ਚ ਜਾਵਾਂਗਾ, ਸੁਪਰੀਮ ਕੋਰਟ 'ਚ ਜਾਵਾਂਗਾ।
ਸਰ, ਤੁਸੀਂ ਇਸ ਵੇਲੇ BJP 'ਚ ਹੋ ਜਾਂ ਨਹੀਂ ਹੋ?
ਮੈਂ ਸਿਰਫ ਅਸਤੀਫੇ ਨੂੰ ਜਿਹੜੀ ਵਾਪਸ ਲੈਣ ਦੇ ਲਈ ਆਇਆ,
ਚਲੋ ਅਸਤੀਫੇ ਨੂੰ ਅਸਤੀ ਅਸਤੀਫੇ
ਅਸਤੀਫੇ ਦੀ ਗੱਲ
ਕੋਈ ਪਾਰਟੀ
ਨੂੰ
ਕਰੀਏ।
ਵਾਈਜ਼ ਤੇ ਗੱਲ ਕਰਨ ਨਹੀਂ ਆਇਆ।
ਅਸਤੀਫੇ ਨੂੰ ਲੈ ਕੇ ਇਸ ਕਰਕੇ ਤੁਸੀਂ ਕਹਿ ਰਹੇ ਹੋ ਵੀ ਵਾਪਸ ਲੈ ਲਿਆ ਅ, ਅ, ਲੈ ਲਿਆ ਮੈਨੇ, ਕਿਉਂਕਿ ਤੁਹਾਨੂੰ ਆਏ ਸੀ ਵੀ ਪਹਿਲਾਂ ਚੋਣ ਬਾਈ ਇਲੈਕਸ਼ਨ ਨਾਲ ਹੋ ਜਾਣਾ।
ਇਹਨਾਂ ਨੂੰ ਮੈਂ ਜਿਹੜਾ ਅਸਤੀਫਾ ਦਿੱਤਾ ਸੀ, ਇਸ ਕਰਕੇ ਦਿੱਤਾ ਸੀ, ਜਿਹੜਾ ਇਲੈਕਸ਼ਨ ਆ ਮੇਰੇ ਉਹ ਲੋਕ ਸਭਾ ਇਲੈਕਸ਼ਨ ਦੇ ਨਾਲ ਕਰਾਏ ਜਾਣ, ਜਿੱਦਾਂ ਹਿਮਾਚਲ ਦੇ ਵਿੱਚ ਜਿਹੜੇ ਕੱਲ ਜਿਹੜੀ ਇੱਕ ਤਰੀਕ ਨੂੰ ਨਾਲ ਲੋਕ ਸਭਾ ਦੀ VOTING ਹੋਈ ਹੈ, ਨਾਲ ਹੀ ਵਿਧਾਨ ਸਭਾ ਦੀ VOTING ਹੋਈ ਹੈ।
ਹੂੰ ਹੂੰ ਹੂੰ
ਇਹਨਾਂ ਨੇ ਮੇਰਾ ਜਿਹੜਾ ਅਸਤੀਫਾ ਹੈ ਉਣਾਸੀ ਡੇ ਤੱਕ ਮੈਨੂੰ ਕੋਈ ਪੁੱਛਿਆ ਨਹੀਂ।
ਹੂੰ
ਮੈਨੂੰ ਕੁਛ ਅੱਜ ਤੋਂ ਸੱਤ ਅੱਠ ਦਿਨ ਪਹਿਲੇ ਇੱਕ ਨੋਟਿਸ ਮੇਰੇ ਘਰ ਪਹੁੰਚਦਾ, ਉਸ ਨੋਟਿਸ ਦੇ ਵਿੱਚ ਲਿਖਿਆ ਕਿ ਤਿੰਨ ਤਰੀਕ ਸਵੇਰੇ ਗਿਆਰਾਂ ਵਜੇ ਸਪੀਕਰ ਸਾਹਿਬ ਦੇ ਕੋਲ ਪੇਸ਼ ਕੀਤਾ ਜਾਵੇ।
ਠੀਕ ਹੈ, ਮਿਲਿਓ ਜੀ ਤੁਸੀਂ ਫਿਰ ਹੁਣ।
ਤੇ ਇਸ ਕਰਕੇ ਮੈਂ ਜਾ ਰਿਹਾ। ਜੇ ਸਪੀਕਰ ਸਾਹਿਬ ਨਹੀਂ ਹੈ, ਮੈਂ ਆਪਣੀ ਹਾਜ਼ਰੀ ਲਗਾਵਾਂਗਾ।
ਹੂੰ।
ਔਰ ਤੋਂ ਇਲਾਵਾ ਜੇ ਇਦਾਂ ਮੈਨੂੰ ਕੋਈ ਖਰਾਬ ਕਰੇਗਾ ਤੇ ਮੈਂ ਹਾਈ ਕੋਰਟ ਵੀ ਜਾਵਾਂਗਾ, ਸੁਪਰੀਮ ਕੋਰਟ ਵੀ ਜਾਵਾਂਗਾ।